ਵਿਆਹ ਵਿੱਚ ਆ ਗਈ ਮੁੰਡੇ ਦੀ ਮਸ਼ੂਕ, ਸ਼ਰੇਆਮ ਕਰਤਾ ਆਹ ਕੰਮ, ਦੇਖ ਕੇ ਸਾਰਿਆਂ ਦੇ ਉੱਡ ਗਏ ਹੋਸ਼। ਦੋਸਤੋ, ਅਕਸਰ ਹੀ ਤੁਸੀਂ ਵਿਆਹਾਂ ਵਿੱਚ ਰਿਸ਼ਤੇਦਾਰ ਜਾਂ ਯਾਰ ਦੋਸਤ ਵਿਆਹ ਵਾਲੇ ਮੁੰਡਾ ਕੁੜੀ ਉੱਪਰੋਂ ਪੈਸੇ ਵਾਰਦੇ ਤਾਂ ਬਹੁਤ ਦੇਖੇ ਹੋਣਗੇ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਕ ਕੁੜੀ ਵਿਆਹ ਵਾਲੇ ਮੁੰਡੇ ਦੇ ਉੱਪਰੋਂ ਪੈਸੇ ਵਾਰ ਰਹੀ ਏ। ਦਰਅਸਲ ਇਹ ਕੁੜੀ ਇਸ ਮੁੰਡੇ ਦੀ ਮਸ਼ੂਕ ਹੈ ਅਤੇ ਇਹ ਮੁੰਡਾ ਇਸ ਨੂੰ ਬਿਨਾਂ ਦੱਸੇ ਘਰਦਿਆਂ ਦੀ ਮਰਜ਼ੀ ਨਾਲ ਕਿਤੇ ਹੋਰ ਵਿਆਹ ਕਰਵਾ ਰਿਹਾ ਸੀ। ਪਰ ਜਦੋਂ ਇਸ ਕੁੜੀ ਨੂੰ ਪਤਾ ਲੱਗਦਾ ਹੈ ਕਿ ਮੁੰਡਾ ਤਾਂ ਕਿਤੇ ਹੋਰ ਵਿਆਹ ਕਰਵਾ ਰਿਹਾ ਹੈ, ਬਸ ਫੇਰ ਕੀ ਸੀ, ਇਹ ਕੁੜੀ ਪਹੁੰਚ ਜਾਂਦੀ ਹੈ ਮੁੰਡੇ ਦੇ ਵਿਆਹ ਵਿੱਚ ਅਤੇ ਵਿਆਹ ਵਿੱਚ ਆ ਕੇ ਗਾਹ ਨਹੀਂ ਪਾਉਂਦੀ, ਬਲਕਿ ਆਉਂਦੀ ਸਾਰ ਹੀ ਮੁੰਡੇ ਦੇ ਉੱਪਰੋਂ ਮੀਂਹ ਵਾਂਗ ਪੈਸੇ ਵਾਰਨ ਲੱਗ ਜਾਂਦੀ ਏ। ਕੁੜੀ ਮੁੰਡੇ ਉੱਪਰੋਂ ਇੰਨੇ ਪੈਸੇ ਵਾਰਦੀ ਹੈ ਕਿ ਫਰਸ਼ ਉੱਪਰ ਚਾਰੇ ਪਾਸੇ ਨੋਟ ਹੀ ਨੋਟ ਹੋ ਜਾਂਦੇ ਨੇ ਅਤੇ ਜਾਣ ਲੱਗੀ ਮੁੰਡੇ ਨੂੰ ਕਹਿੰਦੀ ਹੈ ਕਿ ਤੂੰ ਮੇਰੇ ਨਾਲ ਚੰਗਾ ਨਹੀਂ ਕੀਤਾ, ਹੁਣ ਦੱਸੀ ਚੱਲੀ ਸਾਰਿਆਂ ਨੂੰ ਕਿ ਇਹ ਕੁੜੀ ਕੌਣ ਸੀ। ਸੋ ਹੁੰਦਾ ਵੀ ਇਸੇ ਤਰ੍ਹਾਂ ਹੀ ਹੈ, ਸਾਰੇ ਰਿਸ਼ਤੇਦਾਰ ਅਤੇ ਕੁੜੀ ਵਾਲੇ ਪੁੱਛਣ ਲੱਗ ਜਾਂਦੇ ਨੇ ਕਿ ਨੋਟਾਂ ਦਾ ਮੀਂਹ ਪਾਉਣ ਵਾਲੀ ਕੁੜੀ ਆਖਰ ਹੈ ਕੌਣ ਸੀ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।